ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਨੂੰ ਤੁਸੀਂ ਹੁਣ ਛੁੱਟੀ ਦਿੱਤੀ ਆ, ਵੀ ਉਹਨਾਂ ਦਾ ਫੈਮਿਲੀ ਦੇ ਨਾਲ ਸਾਡੀ ਗੱਲ ਹੋਈ।
ਹਾਂਜੀ, ਹਾਂਜੀ।
ਤੇ ਉਹ ਕਹਿ ਰਹੇ ਸੀ ਵੀ ਸਾਡਾ ਡਾਕਟਰ ਸਾਹਿਬ ਨੇ ਜਿਹੜਾ ਕੋਈ ਵੀ ਖਰਚਾ, ਬੈੱਡ ਖਰਚਾ ਨਹੀਂ ਲਿਆ ਤੇ ਕਿਸੇ ਵੀ ਤਰੀਕੇ ਦੇ ਜਿਹੜੇ ਸਾਡੇ ਟੈਸਟਾਂ ਦੇ ਜਿਹੜੇ ਚਾਰਜਸ ਸੀ, ਉਹ ਵੀ ਸਾਨੂੰ ਸਾਰੇ ਦੇ ਸਾਰੇ ਜਿਹੜੇ ਮਾਫ ਕਰਤੇ ਆ। ਇਹ ਕਿਵੇਂ ਸੰਭਵ ਕੀਤਾ ਤੁਸੀਂ?
ਹਾਂਜੀ, ਹਾਂਜੀ। ਇਹ ਮੰਨਣ ਸਾਹਿਬ, ਮੈਂ ਤੁਹਾਨੂੰ ਇਹ ਤੁਹਾਡੀ ਜਾਣਕਾਰੀ 'ਚ ਵਾਧਾ ਕਰਨਾ ਚਾਹੁੰਦਾ ਕਿ ਇਹ ਪੇਸ਼ੈਂਟ ਦਿਲਬਾਗ ਸਿੰਘ ਸੀਗਾ, ਜੋ ਕਿ ਕਾਲੇ ਕੇ ਪਿੰਡ ਤੋਂ ਸੀਗਾ, ਜਿੱਥੇ ਪਾਣੀ ਨੇ ਬਹੁਤ ਜ਼ਿਆਦਾ ਮਤਲਬ ਉਹਨਾਂ ਦੇ ਘਰ ਦਾ ਨੁਕਸਾਨ ਕਰ ਦਿੱਤਾ ਵਿਚਾਰੇ ਦਾ। ਇੱਕ ਕਿਸਾਨ ਸੀਗਾ ਵਿਚਾਰਾ ਤੇ ਉਹਦੀ ਪੈਲੀ ਵੀ ਹੜ੍ਹ ਗਈ, ਸਾਰਾ ਕੁਝ ਹੜ੍ਹ ਗਿਆ। ਤੇ ਇੱਕ ਮੈਨੂੰ ਅਚਨਚੇਤ ਹੀ ਉਹਨਾਂ ਦਾ ਫੋਨ ਆਇਆ ਕਿਸੇ ਦਾ ਵੀ ਐਂਬੂਲੈਂਸ ਚਾਹੀਦੀ ਆ, ਤੇ ਮੈਂ ਉੱਥੇ ਐਂਬੂਲੈਂਸ ਆਪਣੀ ਭੇਜੀ ਤੇ ਜਦੋਂ ਉਹ ਇੱਥੇ ਮੇਰੇ ਕੋਲ ਆਇਆ ਤੇ ਉਹਦੇ ਘਰਦਿਆਂ ਦਾ ਮੇਰੇ ਕੋਲੋਂ, ਉਹਦੇ ਬੇਟੇ ਦਾ ਤੇ ਉਹਦੀ ਵਾਈਫ ਦਾ ਮੇਰੇ ਤੋਂ ਦੇਖਿਆ ਨਹੀਂ ਗਿਆ। ਇੱਕ ਮਤਲਬ ਨਾ ਮੈਂ ਵੀ ਇਮੋਸ਼ਨਲ ਹੋ ਗਿਆ ਉਸ ਚੀਜ਼ ਨੂੰ ਲੈ ਕੇ। ਇਸੇ ਕਾਰਨ ਹੀ ਜੇ ਆਪਣੇ ਭੈਣ ਭਰਾ ਪਿੱਛੇ ਰਹਿਣਗੇ ਤੇ ਆਪਣੇ ਕਾਰੋਬਾਰ ਤਾਂ ਹੀ ਚੱਲਣਗੇ। ਇਸੇ ਸੋਚ ਨਾਲ ਹੀ ਮੈਂ ਮਤਲਬ ਉਹਨਾਂ ਦਾ ਜਿਹੜਾ ਜਿੰਨਾ ਵੀ ਟ੍ਰੀਟਮੈਂਟ ਆ ਉਹ ਸਾਰਾ ਫ੍ਰੀ ਕੀਤਾ ਸੀ।
ਡਾਕਟਰ ਸਾਹਿਬ, ਮੈਂ ਕਾਫੀ ਅੱਜ ਪਰਿਵਾਰਾਂ ਨੂੰ ਮਿਲਿਆ, ਉਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਤਾਂ ਸਰਜਰੀ ਕਰਵਾਉਣ ਵਾਸਤੇ ਤਾਂ ਇੱਥੇ ਪਹੁੰਚੇ ਆ ਵੀ ਡਾਕਟਰ ਸਾਹਿਬ ਨੇ ਜਿਹੜੇ ਰੇਟ ਆ ਬਿਲਕੁਲ ਘੱਟ ਕਰਤੇ ਆ, ਤੇ ਦੂਸਰਾ ਜਿਹੜੀ ਹੈਗੀ ਆ ਮੈਡੀਕਲ ਸਹੂਲਤ, ਹਰੇਕ ਤਰ੍ਹਾਂ ਦੀ ਸਹੂਲਤ ਇੱਥੇ ਵੱਧ ਸਾਨੂੰ ਮਿਲ ਰਹੀ ਆ।
ਮੰਨਣ ਸਾਹਿਬ, ਉਹ ਵੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਜਿਵੇਂ ਮਤਲਬ ਅੱਗੇ ਮੈਂ ਇੱਕ ਦਿਨ ਪ੍ਰੈਸ ਕਲੱਬ ਦੇ ਵਿੱਚ ਫਿਰੋਜ਼ਪੁਰ ਪੀਸੀ ਕਰਕੇ ਉੱਥੇ ਵੀ ਮੈਂ ਬੋਲ ਕੇ ਆਇਆ ਸਾਂ।
ਜੀ।
ਵੀ ਇੱਕ ਮੈਂ ਆਪਣੀ ਮਦਰ ਦੀ, ਮਾਤਾ ਜੀ ਦੀ ਯਾਦ ਵਿੱਚ ਇਹ ਕੈਂਪ 3 ਮਹੀਨੇ ਦਾ, ਨਵੰਬਰ ਤੱਕ ਇਹ ਕੈਂਪ ਚੱਲੂਗਾ। ਉਹਦੇ ਵਿੱਚ ਜਿਹੜੀਆਂ ਮਤਲਬ ਜਿੰਨੀਆਂ ਵੀ ਸਰਜਰੀਆਂ, ਜਿਵੇਂ ਜਨਰਲ ਸਰਜਰੀਆਂ ਹੈ, ਉਹ ਸਾਰੀਆਂ ਅਸੀਂ 18,000 ਰੁਪਏ ਦੇ ਵਿੱਚ ਕਰਦੇ ਹਾਂ। ਜਿਵੇਂ ਪਿੱਤਾ ਕੱਢਣਾ ਦੂਰਬੀਨ ਨਾਲ, ਬੱਚੇਦਾਨੀ ਦਾ ਆਪਰੇਸ਼ਨ ਕਰਨਾ, ਤੇ ਜਿਵੇਂ ਹੁਣ ਨਾਲ ਜਿਹੜੀਆਂ ਨਾਰਮਲ ਡਿਲੀਵਰੀਆਂ ਹੈ ਉਹ 8000 ਦੇ ਵਿੱਚ ਆ, ਵਿੱਚ ਦਵਾਈ ਪਾ ਕੇ। ਵੱਡਾ ਆਪਰੇਸ਼ਨ ਕਰਨਾ ਪੈਂਦਾ ਤੇ ਉਹ 15,000 ਦੇ ਵਿੱਚ ਆ। ਉਹ ਹੁਣ ਮੈਂ ਆਪਦੇ ਇੱਥੇ ਮਤਲਬ ਬੜੀ ਦੂਰ ਦੂਰ ਤੋਂ ਲੋਕ ਆ ਕੇ ਮਤਲਬ ਆਪਦੇ ਜਿਹੜੀਆਂ ਸਰਜਰੀਆਂ ਡੇਲੀ ਸਾਡੇ ਤੋਂ ਕਰਵਾ ਰਹੇ ਆ।
ਮੈਂ ਦੇਖ ਰਿਹਾ ਸੀ ਲੋਕਲ ਦੇ ਨਾਲੋਂ ਬਾਹਰੋਂ ਬਹੁਤ ਸਾਰੀਆਂ ਜਿਹੜੀਆਂ ਫੈਮਲੀਆਂ ਆਪਰੇਟ ਕਰਾਉਣ
ਹਾਂਜੀ, ਹਾਂਜੀ। ਇਹ ਮਤਲਬ ਇੱਥੋਂ 40-45 ਕਿਲੋਮੀਟਰ ਦੂਰ ਤੋਂ ਵੀ ਲੋਕ ਆ ਕੇ, ਮਤਲਬ ਇੱਧਰ ਮਮਦੋਟ ਵਾਲੀ ਸਾਈਡ ਤੋਂ ਆ ਕੇ, ਇੱਧਰੋਂ ਲੋਹੀਆਂ ਵਾਲੀ ਸਾਈਡ ਤੋਂ ਵੀ ਆ ਕੇ ਮੇਰੇ ਤੋਂ ਸੀਜ਼ੇਰੀਅਨ ਕਰਾ ਕੇ ਲੈ ਕੇ ਗਏ ਇੱਥੋਂ। ਉਹਦੇ ਕਈ ਕਾਰਨ ਆ ਜਾਂਦੇ। ਇੱਕ ਤਾਂ ਚਲੋ ਸਰ ਅਸੀਂ ਪੈਸੇ ਘੱਟ ਕੀਤੇ ਹੋਏ ਆ ਵੀ ਸਾਡੇ ਮਤਲਬ ਹੜ੍ਹਾਂ ਨੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕਰ ਦਿੱਤਾ ਹੈ। ਜਿਹੜੇ ਉੱਧਰ ਵਾਲੇ ਵੀ ਕਈ ਲੋਕ ਬੈਠੇ ਇੱਧਰ ਆ, ਘਰ ਇੱਧਰ ਆ ਤੇ ਜ਼ਮੀਨਾਂ ਉੱਧਰ ਆ। ਇਹ ਚੀਜ਼ ਨੂੰ ਦੇਖਦੇ ਵੀ ਮਤਲਬ ਅਸੀਂ ਆਪਣੇ ਰੇਟ ਕਾਫੀ ਘੱਟ ਕਰ ਦਿੱਤੇ ਆ। ਤੇ ਉਹਦੇ ਵਿੱਚ ਨਾਲ ਇਹ ਵੀ ਹੈ ਕਿ ਮੇਰੇ ਕੋਲੇ ਜਿਹੜੇ ਮੇਰੇ ਆਪਣੇ ਡਾਕਟਰ, ਸਾਡੀ ਟੀਮ, ਜਿਹੜੇ ਐਨਾਸਥੈਟਿਕ ਡਾਕਟਰ ਬੇਹੋਸ਼ੀ ਵਾਲੇ, ਉਹ ਵੀ ਇੱਥੇ 24 ਘੰਟੇ ਆ। ਜਿਨ੍ਹਾਂ ਨੇ ਆਪਰੇਸ਼ਨ ਕਰਨੇ ਡਾਕਟਰ ਸਾਹਿਬ ਨੇ, ਉਹ ਵੀ ਸਾਡੇ ਕੋਲੇ ਜਨਰਲ ਸਰਜਨ ਵੀ ਇੱਥੇ ਹੁੰਦੇ ਆ। ਉਹ ਮੇਨ ਕਾਰਨ ਇਹ ਆ ਜਾਂਦਾ ਕਿ ਅਸੀਂ ਭਾਵੇਂ ਪੰਜ ਸਰਜਰੀਆਂ ਕਰ ਲਈਏ ਜਾਂ 10 ਕਰ ਲਈਏ, ਸਾਡਾ ਡਾਕਟਰਾਂ ਨਾਲ ਸਾਡਾ ਪੈਕੇਜ ਹੀ ਹੁੰਦਾ ਹੈ। ਤੇ ਇਸ ਕਰਕੇ ਅਸੀਂ ਆਪਣਾ ਜਿਹੜਾ ਘੱਟ ਰੇਟ ਤੇ ਚੀਜ਼ਾਂ ਕਰੀ ਜਾਂਦੇ ਹਾਂ।
ਡਾਕਟਰ ਸਾਹਿਬ, ਆਪਣੇ ਕੋਲੇ ਇੱਥੇ ਅਲਟਰਾਸਾਊਂਡ ਜਾਂ ਹੋਰ ਜਿਹੜੇ ਟੈਸਟ ਹੁੰਦੇ ਆ, ਇੱਥੇ ਹੀ ਹੋ ਜਾਂਦੇ ਸਰ?
ਹਾਂਜੀ ਮੰਨਣ ਸਾਹਿਬ, ਇਹ ਇੱਕ ਹੋਰ ਤੁਹਾਡੀ ਜਾਣਕਾਰੀ 'ਚ ਵਾਧਾ ਕਰਦਾ ਕਿ ਜਿਹੜੀ ਆਪਣੇ ਅਲਟਰਾਸਾਊਂਡ ਇਹ ਲੱਗੀ ਆ ਨਾ, ਇਹ ਅਲਟਰਾਸਾਊਂਡ 4D ਆ, ਪੰਜ ਪ੍ਰੋਬਾਂ ਵਾਲੀ ਮਸ਼ੀਨ ਆ, ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੀ ਪਹਿਲੀ ਮਸ਼ੀਨ ਆ ਇਹ।
ਫਿਰ ਜਿਹੜੇ ਇਹਨਾਂ ਨੂੰ ਆਪਰੇਟ ਕਰਦੇ ਆ, ਉਹ ਦੋ ਡਾਕਟਰ ਆ, ਇੱਕ ਐਮਡੀ ਰੇਡੀਓਲੋਜਿਸਟ ਤੇ ਇੱਕ ਐਮਡੀ ਗਾਇਨੀਕੋਲੋਜਿਸਟ। ਤੇ ਜਿਹੜੀ ਆਪਣੇ ਕੋਲ ਇਕੋ ਆ, ਇਕੋ ਵੀ ਇੱਥੇ ਹੁੰਦੀ ਆ। ਦੂਸਰਾ ਜਿਹੜਾ ਸਾਡਾ ਅਲਟਰਾਸਾਊਂਡ ਦਾ ਜਿਹੜਾ ਮਤਲਬ ਰੇਟ ਆ, ਉਹ ਵੀ ਬਹੁਤ ਘੱਟ ਆ। ਜਿਹੜੀ ਆਪਾਂ ਆਮ ਅਲਟਰਾਸਾਊਂਡ ਜਿਹੜੀ ਮਤਲਬ 8-900 ਰੁਪਏ ਦਾ ਹੁੰਦੀ, ਜਿਹਨੂੰ ਹੋਲ ਐਬਡੋਮਨ ਆਪਾਂ ਕਹਿ ਦਿੰਦੇ ਆ, ਉਹ ਵੀ 600 ਰੁਪਏ ਦੇ ਵਿੱਚ ਅਸੀਂ ਕਰ ਦਿੰਦੇ ਆ, ਉਹ ਵੀ ਕੈਂਪ ਦੇ ਵਿੱਚ ਹੀ ਆ। ਹੋਰ ਵੀ ਜਿੰਨੀਆਂ ਮਹਿੰਗੀਆਂ ਸਕੈਨਿੰਗਾਂ ਉਹ ਵੀ ਅਸੀਂ ਬਹੁਤ ਘੱਟ ਰੇਟ ਤੇ ਕੀਤੀਆਂ ਹੋਈਆਂ ਕੈਂਪ ਦੌਰਾਨ।
ਠੀਕ ਹੈ, ਧੰਨਵਾਦ ਡਾਕਟਰ ਸਾਹਿਬ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।